ਸੋ ਅਗਲੇ ਬੈਚ ਵੀ ਭੇਜਾਂਗੇ ਕਿ ਜਿ ਜਿਤੇ ਜਿਤੇ ਸਾਨੂੰ ਮੌਕਾ ਮਿਲੂ ਕਿ ਚੰਗੀ ਚੀਜ਼ ਸਿੱਖਣ ਦਾ ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਸਿੱਖਿਆ ਨਹੀਂ ਲਾਉਂਦੇ ਕਿਉਂਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ ਹੈ ਨਾ ਸੋ ਬਹੁਤ ਸਾਰੇ ਟੀਚਰਸ ਵੀ ਭਰਤੀ ਕਰਨੇ ਹਜੇ ਹੁਣ ਸਿਸਟਮ ਇਸ ਤਰ੍ਹਾਂ ਦਾ ਤੁਸੀਂ ਦਾ ਟ੍ਰੇਨਿੰਗ ਦੀ ਗੱਲ ਕਰਦੇ ਹੋ ਵੀ ਹੈਪੀ ਨਕਲਾ ਸਾਈ ਉਹ ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਫਿਰ ਉਹਨਾਂ ਦੀ ਲਾਠੀ ਚਾਰਜ ਹੁੰਦਾ ਫਿਰ ਸੱਟਾਂ ਭਾਈ ਦੀਆਂ ਫਿਰ ਕਿਤੇ ਜਾ ਕੇ ਉਹ ਕਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ ਉਹ ਤਾਂ ਭੁੱਲੀ ਜਾ ਕਾਦਾ ਜੁਆਏ ਕਾਦਾ ਸਟ੍ਰੈਸ ਉਹ ਤਾਂ ਸਾਰਾ ਸਟ੍ਰੈਸ ਤਾਂ ਆਪ ਲਈ ਵਰ ਦਿੰਦੇ ਉਹ ਸੋ ਇਸ ਕਰਕੇ ਮੈਂ ਚਾਹੁੰਦਾ ਕਿ ਟੀਚਰ ਤਾਂ ਘਟੂ ਘਟ ਬੇਫਿਕਰ ਹੋਵੇ ਨਾ ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ ਆਰਥਿਕਤਾ ਵਾਲੇ ਪਾਸਿਓਂ ਵੀ ਔਰ ਆਪਣੀ ਜੌਬ ਦੀਸ ਐਕਸਟ੍ਰੈਕਟਰੀ ਯੋ ਬਿਹਾਰ ਮੈਨੂੰ ਜੋ ਮੈਂ ਜੋ ਮੈਂ ਬਣਨਾ ਚਾਹੁੰਦੀ ਸੀ ਮੈਂ ਉਹੀ ਬਣਿਆ